ਅਸੀਂ ਸ਼ੰਭੂ ਤੇ ਬੈਠੇ ਆਂ ਫਵਾਦ ਦੇ ਰੇਤ ਇਹ ਸਾਰੇ ਇਹ ਨੌਜਵਾਨ ਜਿੰਨੇ ਤੰਬੂ 'ਚ ਬੈਠੇ ਆ ਸਾਰੇ ਵੀਰ ਬੈਠੇ ਆ ਇਹ ਕੁਝ ਫਵਾਦ ਤੋਂ ਨੇ ਕੁਝ ਮਾਝੇ ਤੋਂ ਨੇ ਕੁਝ ਦੁਆਬੇ ਤੋਂ ਨੇ ਪਰ ਮੇਰਾ ਵੀਰ ਬੇਨਤੀ ਆ ਫਵਾਦ ਵਾਲੇ ਏਰੀਏ ਦੇ ਨੌਜਵਾਨਾਂ ਨੂੰ ਖਾਸ ਤੌਰ ਦੇ ਉੱਤੇ ਜਿੰਨੇ ਆਲੇ-ਦਾਲੇ ਪਿੰਡ ਨੇ ਸ਼ੰਭੂ ਦੇ ਉਹਨਾਂ ਦੇ ਅੱਗੇ ਭਰਾਵੋ ਮੈਂ ਬੇਨਤੀ ਕਰਦਾਂਗਾ ਤੁਸੀਂ ਵੱਧ ਤੋਂ ਵੱਧ ਚਾਹੇ ਇੱਥੇ 2 ਘੰਟੇ 4 ਘੰਟੇ ਆਪਣੀ ਹਾਜ਼ਰੀ ਲਵਾ ਕੇ ਜਾਇਆ ਕਰੋ। ਕੋ ਰੋਜ ਪਿੰਡਾਂ ਦੇ ਵਿੱਚੋਂ ਕਾਫਲੇ ਬਣ ਕੇ ਸ਼ੰਭੂ ਤੇ ਵੀ ਪਹੁੰਚੋ ਤੇ ਖਨੌਰੀ ਤੇ ਵੀ ਪਹੁੰਚੋ। ਜਿਹੜੇ ਖਨੌਰੀ ਦੇ ਆਲੇ-ਦੁਆਲੇ ਪਿੰਡ ਆ ਉੱਥੇ ਵੀ ਪਹੁੰਚੋ। ਸੋ ਦੂਰੋਂ ਆਉਣ ਵਾਲੇ ਨੂੰ ਕਈ ਵਾਰੀ ਮੁਸ਼ਕਲਾਂ ਆਉਂਦੀਆਂ ਨੇ ਕਿਉਂਕਿ ਦੂਰੋਂ ਫਿਰ ਵੀ ਬੰਦਾ ਆਉਂਦਾ ਤਾਂ ਪੱਕੇ ਰੂਪ 'ਚ ਹੀ ਆਉਂਦਾ ਵੀ ਯਾਰ ਕੋਈ 2-4 ਦਿਨ ਲਾ ਕੇ ਆਵਾਂਗੇ। ਤੁਸੀਂ ਨੇੜੇ ਹੋ ਜੇ 4 ਘੰਟੇ ਹਾਜ਼ਰੀ ਰੋਜ ਵੀ ਲਵਾ ਕੇ ਜਾਓ। ਕਿਉਂ ਜਿੰਨੀ ਤੁਹਾਡੀ ਹਾਜ਼ਰੀ ਵਧਣੀ ਆ ਤੁਹਾਡੀ ਗਿਣਤੀ ਵਧਣੀ ਆ ਉਹਦੇ ਨਾਲ ਹੀ ਜਿਹੜਾ ਸਰਕਾਰਾਂ ਦੇ ਉੱਤੇ ਦਬਾਅ ਪੈਣਾ। ਸੋ ਸਰਕਾਰ ਤੇ ਦਬਾਅ ਪਾਉਣ ਲਈ ਅੱਜ ਬਹੁਤ ਜ਼ਰੂਰੀ ਹੈ ਕਿ ਸਾਨੂੰ ਇਕੱਠੇ ਹੋਣ ਦੀ ਲੋੜ ਆ ਕਰਾਉ ਨਿਕਲਣ ਦੀ ਲੋੜ ਆ। ਨਿਕਲੋ ਮੇਰਾ ਵੀਰ ਘਰਾਂ ਚੋਂ ਘਰਾਂ ਦੇ ਕੁੰਡੇ ਲਾ ਕੇ ਦਰਵਾਜ਼ੇ ਭੇੜ ਕੇ ਗੱਲਾਂ ਨਹੀਂ ਬਣਨੀਆਂ। ਲਈ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੀ ਆ। ਲਈ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਖਤਰਨਾਕ ਕਾਨੂੰਨ ਆ ਰਹੇ ਨੇ ਵੱਡੇ ਤੋਂ ਵੱਡੇ ਖਤਰਨਾਕ ਹਮਲੇ ਹੋਣ ਜਾ ਰਹੇ ਨੇ ਉਹਨਾਂ ਦੇ ਖਿਲਾਫ ਆਪਾਂ ਲੜਾਈ ਲੜ ਰਹੇ ਆ। ਸੋ ਜੇ ਅੱਜ ਆਪਾਂ ਇੱਥੋਂ ਪਿੱਛੇ हट ਕੇ ਜੇ ਅੱਜ ਆਪਾਂ ਹਰਗੇ ਤਾਂ ਯਾਦ ਰੱਖਿਓ ਗੱਲ ਮੇਰੀ ਚੇਤੇ ਰੱਖਿਓ ਕਿ ਲੰਮਾ ਸਮਾਂ ਲੋਕਾਂ ਦੇ ਨਰਾਸ਼ਤਾ ਚ ਲਈ ਜਾਣੀ ਐ ਲੋਕਾਂ ਦੇ ਵਿੱਚ ਗੱਲ ਘਰ ਘਰ ਜਾਣੀ ਆ ਵੀ ਅੱਗੇ ਕੀ ਖਟਿਆ ਆਪਾਂ ਪਹਿਲਾਂ ਵੀ ਦਿੱਲੀ ਗਏ 13 ਮਹੀਨੇ ਬੈਠੇ ਪਰ ਮੋਰਚਾ ਫਤੇ ਕਰਕੇ ਆਏ ਆ ਰਹਿੰਦੀਆਂ ਜਿਹੜੀਆਂ ਸਾਡੀਆਂ ਮੰਗਾਂ ਨੇ ਸਾਡੇ ਹੱਕ ਨੇ ਉਹਨਾਂ ਲਈ ਦੁਬਾਰਾ ਮੋਰਚਾ ਲੱਗਿਆ ਹੋਇਆ ਮੇਰਾ ਬਿਰਤਾਂ ਨੂੰ ਸਾਰਿਆਂ ਨੂੰ ਬੇਨਤੀ ਐ ਦੋ ਵੇਲੇ ਗੁਰੂ ਘਰਾਂ ਦੇ ਵਿੱਚ ਅਰਦਾਸ ਵੀ ਕਰਿਆ ਕਰਗੇ ਘੁਰਦੇ ਵਾਲਾ ਨੇ ਵਿੱਚ ਗ੍ਰਾਮਕੀਆਂ ਨੂੰ ਅਪੀਲ ਆ ਬੇਨਤੀ ਹੈ ਵੀ ਪੰਜ ਪੰਜ ਦਾ 10 10 ਮਿੰਟ ਦੋ ਵੇਲੇ ਲੋਕਾਂ ਨੂੰ ਅਪੀਲ ਵੀ ਕਰਿਆ ਕਰੋ ਹੁੱਕਾ ਵੀ ਦਿਆ ਕਰੋ ਇਧਰ ਨੂੰ ਚਾਲੇ ਪਾਓ ਤੇ ਮਾਵਾਂ ਨੂੰ ਬੇਨਤੀ ਹੈ ਕਿ ਤੁਸੀਂ ਵੀ ਵਾਦ ਤੋਂ ਬਾਅਦ ਭੈਣਾਂ ਨੂੰ ਬੇਨਤੀ ਹੈ ਤੁਹਾਨੂੰ ਵੀ ਤੁਸੀਂ ਵੀ ਵਾਦ ਤੋਂ ਬਾਅਦ ਇੱਥੇ ਆਪਣੀ ਹਾਗੀ ਯਕੀਨੀ ਬਣਾਓ ਵੈਸੇ ਇੱਕ ਗੱਲ ਖੁਸ਼ੀ ਦੀ ਹੈ ਕਿ ਜੋ ਲੰਗਰ ਦੀ ਸੇਵਾ ਹੋ ਰਹੀ ਹੈ ਉਹ ਸਾਰਾ ਪਵਾਡ ਏਰੀਆ ਚ ਲੰਗਰਾ ਰਿਹਾ ਹੈ ਜਿਹੜਾ ਪਿੱਛੇ ਤੋਂ ਆਇਆ ਹੋਇਆ ਲੰਗਰਾ ਤਰਨਤਾਰਨ ਵਾਲੇ ਪਾਸੇ ਤੋਂ ਜਾਂ ਮਾਜੇ ਦੇ ਵਿੱਚੋਂ ਉਹ ਲੰਗਰ ਹਲੇ ਓਵੇਂ ਜਿਉਂਦਾ ਕਿਉਂ ਟਰਾਲੀਆਂ 'ਚ ਪਿਆ ਸੋ ਬਹੁਤ ਵਧੀਆ ਸੇਵਾ ਤੁਸੀਂ ਨਿਭਾ ਰਹੇ ਹੋ ਜਿਵੇਂ ਲੰਗਰ ਦੀ ਸੇਵਾ ਨਿਭਾ ਰਹੇ ਆਂ ਆਏ ਆਪਣੀ ਹਾਜ਼ਰੀ ਬਾਈ ਵੱਧ ਤੋਂ ਵੱਧ ਵੱਡੇ ਰੁਕ ਤੇ ਯਕੀਨੀ ਬਣਾਓ ਅਸੀਂ ਵੀ ਤੁਹਾਡੇ ਕੋਲੇ ਇੱਥੇ ਆਵਾਂਗੇ ਖਨੌਰੀ ਵੀ ਜਾਵਾਂਗੇ ਸਮੇਂ-ਸਮੇਂ ਤੇ ਸਾਡੇ ਆਗੂ ਵੀ ਤੁਹਾਡਾ ਨਾ ਵਿਚਾਰਾਂ ਦੀ ਸਾਂਝ ਪਾਉਣਗੇ ਆਪਣੇ ਆਗੂਆਂ ਦੇ ਭਰੋਸਾ ਰੱਖਿਓ ਮੈਂ ਬਾਰ-ਬਾਰ ਬੇਨਤੀ ਕਰਦਾ ਭਰੋਸੇ ਦੇ ਉੱਤੇ ਹੈ ਸਾਧੂ ਸਾਡੇ ਗੁਰੂ ਤੇ ਵੀ ਭਰੋਸਾ ਹੋਣਾ ਚਾਹੀਦਾ ਸਾਡੇ ਗੁਰੂਆਂ ਨੇ ਕਰੇ ਸਾਡੀ ਪਿੱਠ ਨਹੀਂ ਲੱਗਣ ਦਿੱਤੀ ਸਾਡੀ ਕੱਟ ਨਹੀਂ ਲੱਗਣ ਦਿੱਤੀ ਸਾਡੇ ਆਗੂ ਵੀ ਤਿਆਰ ਬਜੇ ਨਿਕਲੇ ਹੋਏ ਆਗੂ ਨੇ ਸੰਘਰਸ਼ੀ ਆਗੂ ਨੇ ਉਹਨਾਂ ਦੇ ਭਰੋਸਾ ਰੱਖ ਕੇ ਮੇਰਾ ਵੀ ਮੋਰਚੇ ਦੇ ਵਿੱਚ ਜਿੱਡੀ ਵੱਡੀ ਗਿਣਤੀ ਵਧਾ ਦਿਓਗੇ ਉਹਨਾਂ ਅਸਲੀ ਸਰਕਾਰ ਗੋਡੇ ਪਾਹ ਹੋ ਗਈ ਉਹਨਾਂ ਅਸਲੀ ਸਰਕਾਰ ਚੁਕ ਹੋ ਗਈ ਤੇ ਆਪਣੀਆਂ ਜਿਹੜੀਆਂ ਗੱਲਾਂ ਉਹ ਮੰਨੀਆਂ ਜਾਣਗੀਆਂ ਵਾਹਿਗੁਰੂ ਖਾਲਸਾ